ਸੰਗਰੂਰ ਦੇ ਵਿੱਚ ਜ਼ਬਰਦਸਤ ਹੰਗਾਮਾ ਹੋ ਰਿਹਾ ਹੈ, ਜਿੱਥੇ ਸੀਐਮ ਮਾਨ ਦੀ ਕੋਠੀ ਦੇ ਸਾਹਮਣੇ ਪੁਲਿਸ ਤੇ ਪ੍ਰਦਰਸ਼ਨਕਾਰੀਆਂ ਵਿਚਾਲੇ ਖਿੱਚਧੂਹ ਹੋ ਰਹੀ ਹੈ, ਧੱਕਾ ਮੁੱਕੀ ਹੋ ਰਹੀ ਹੈ। ਹਾਲਾਤ ਇੱਥੇ ਤੱਕ ਬਣ ਗਏ ਕਿ ਪੁਲਿਸ ਦੇ ਵੱਲੋਂ ਖਿੱਚ-ਖਿੱਚ ਕੇ ਜੋ ਪ੍ਰਦਰਸ਼ਨਕਾਰੀ ਨੇ ਉਹਨਾਂ ਨੂੰ ਪਾਸੇ ਕੀਤਾ ਜਾ ਰਿਹਾ ਹੈ। ਤਾਂ ਲਗਾਤਾਰ ਸੀਐਮ ਮਾਨ ਦੀ ਕੋਠੀ ਦੇ ਬਾਹਰ ਵੱਖ-ਵੱਖ ਮੋਰਚਿਆਂ ਦੇ ਵੱਲੋਂ, ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਮੰਗ ਇਹੀ ਹੈ ਕਿ ਉਹਨਾਂ ਦੀਆਂ ਮੰਗਾਂ ਉਹਨਾਂ ਨੂੰ ਜਿਹੜੀਆਂ ਨੇ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ। ਲਗਾਤਾਰ ਮਾਨ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ, ਪਰ ਹਾਲੇ ਤੱਕ ਜੋ ਜਾਣਕਾਰੀ ਹੈ, ਜੋ ਬੇਰੋਜ਼ਗਾਰ ਸਾਂਝਾ ਮੋਰਚਾ ਦੇ ਵੱਲੋਂ ਕਹੀ ਜਾ ਰਹੀ ਹੈ ਕਿ ਉਹਨਾਂ ਨੂੰ ਰੋਜ਼ਗਾਰ ਨਹੀਂ ਦਿੱਤਾ ਗਿਆ, ਤੇ ਇਸੇ ਦੇ ਲਈ ਉਹ ਅੱਜ ਸੀਐਮ ਮਾਨ ਦੀ ਕੋਠੀ ਦੇ ਬਾਹਰ ਧਰਨਾ ਦੇ ਰਹੇ ਸੀ ਤੇ ਇਸੇ ਦਰਮਿਆਨ ਪੁਲਿਸ ਦੇ ਵੱਲੋਂ ਇੱਥੇ ਬਲ ਦਾ ਇਸਤੇਮਾਲ ਕੀਤਾ ਗਿਆ, ਜਿੱਥੇ ਪੁਲਿਸ ਤੇ ਪ੍ਰਦਰਸ਼ਨਕਾਰੀਆਂ ਵਿਚਾਲੇ ਖਿੱਚਧੂਹ ਹੋਈ ਹੈ।
ਇਹ ਧੱਕਾ ਮੁੱਕੀ ਤਾਂ ਸਰਕਾਰ ਦੀ ਜਿਹੜੀ ਹੈਗੀ ਆ ਆਪਣੀ ਰੀਤ ਹੈਗੀ ਆ, ਕਿਉਂਕਿ ਸਰਕਾਰ ਜੋ ਕਹਿੰਦੀ ਆ ਕਰਦੀ ਕੁਛ ਆ, ਦਿਖਾਵੇ ਦੇ ਕੁਛ ਕੰਮ ਕਰਦੀ ਆ। ਸਰਕਾਰ ਨੇ ਦੇਖੋ ਇਹ ਗੱਲ ਕਹੀ ਸੀ, ਜਦੋਂ ਅਸੀਂ ਸਰਕਾਰ ਸੱਤਾ 'ਚ ਆਵਾਂਗੇ ਅਸੀਂ ਟੈਂਕੀਆਂ ਤੇ ਨਹੀਂ ਬੈਠਣ ਦੇਵਾਂਗੇ, ਅਸੀਂ ਪੱਗਾਂ ਨਹੀਂ ਲੱਥਣ ਦੇਵਾਂਗੇ। ਹੁਣ ਤਾਂ ਇਹ ਹਾਲ ਹੋ ਗਿਆ, ਹੁਣ ਸਰਕਾਰ ਖੁਦ ਕਹਿੰਦੀ ਆ ਵੀ ਜੇ ਧਰਨਿਆਂ ਤੇ ਆਣਾ ਪੱਗਾਂ ਦੇ ਵਿੱਚ ਕਿੱਲ ਲਾ ਕੇ ਆਣਾ।
ਆਪਣੇ ਰੁਜ਼ਗਾਰ ਲਈ ਆਏ ਸੀ, ਸਾਹਮਣੇ ਇਹਨਾਂ ਨੇ ਖਾਕੀ ਲਾਈ ਹੋਈ ਆ, ਪੁਲਿਸ ਦੀਆਂ ਧਾੜਾਂ ਖੜੀਆਂ ਕੀਤੀਆਂ ਨੇ, ਜਿਹੜਾ ਪਾਣੀ ਦੀਆਂ ਜਿਹੜੀਆਂ ਗੱਡੀਆਂ ਖੜੀਆਂ ਕੀਤੀਆਂ, ਵਾਟਰ ਕੈਨਨ ਦਾ ਪ੍ਰਬੰਧ ਕੀਤਾ ਕਿ ਬੇਰੁਜ਼ਗਾਰਾਂ ਨੂੰ ਰੋਕ ਨੌਕਰੀ ਨਹੀਂ ਦੇਣੀ, ਇੱਥੇ ਰੋਕ ਕੇ ਵਾਪਸ ਮੋੜ ਦਿਓ।